ਤੇ ਆਪਣੇ ਨਾਲ ਨੇ ਭਾਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਅੱਜ ਕਰ ਰਹੇ ਹਾਂ ਵੀਡੀਓ ਸ਼ੂਟ, ਤੇ ਆਪਣੇ ਨਾਲ ਨੇ ਇਹ ਭਾਈ ਤੀਤਰੂ ਸਿੰਘ ਜੀ।
ਹੋਰ ਬਾਈ ਠੀਕ ਆ?
ਤੇ ਇੱਧਰ ਤੁਹਾਨੂੰ ਆਪਾਂ ਬਹੁਤ ਤਕੜੇ ਆਰਟਿਸਟ ਨੂੰ ਮਿਲਾ ਰਹੇ ਹਾਂਗੇ। ਇਹ ਹੈ ਭਾਈ ਆਪਣਾ ਵੀਰਾ ਵਿੱਕੀ ਸਿੰਘ ਉਰਫ ਸ਼ਿੰਦਰ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਵੀਰੇ ਨੇ ਐਡਾ ਹੁੱਬ ਕੇ ਦੱਸਿਆ ਵੀ ਵਧੀਆ ਆਰਟਿਸਟ, ਨਹੀਂ ਜੀ, ਐਡੇ ਵਧੀਆ ਆਰਟਿਸਟ ਹੈ ਨਹੀਂ, ਬਸ ਟਾਈਮ ਪਾਸ ਜਿਹਾ ਕਰਦੇ ਆਂਗੇ। ਤੇ ਵਧੀਆ ਆਰਟਿਸਟ ਕੌਣ ਆ, ਉਹ ਮੈਂ ਮਿਲਿਆਉਣਾ। ਇਹ ਵੀਰਾ ਨਾ ਮਮੇਕਰੀ ਬਹੁਤ ਘੈਂਟ ਕਰਦਾ, ਜੋਗਰਾਜ ਬਾਈ ਦੀ ਇੰਨੀ ਘੈਂਟ ਐਕਟਿੰਗ ਕਰਦਾ।
ਸ੍ਰੀ ਅਕਾਲ ਜੀ।
ਚੱਲ ਤੂੰ ਜੋਗਰਾਜ ਦੀ ਆਵਾਜ਼ 'ਚ ਨਾ ਸ਼ਿੰਦਰ ਦੀ ਤਾਰੀਫ ਕਰਦੇ ਰੱਜ ਕੇ, ਪੂਰੇ ਖੁੱਲੇ ਦਿਲ ਨਾਲ। ਮੰਨ ਲਾ ਮਸ਼ੂਕ ਖੜੀ ਆ, ਮਸ਼ੂਕ ਦੀ ਐਂਡ ਕਰ।
ਓਏ ਕੀ ਹਾਲ ਹੈ ਸ਼ਿੰਦਰੇ?
ਵਧੀਆ ਵਗ ਵਗ ਘੋੜੇ ਵਰਗੀਆਂ।
ਓਏ ਅੱਜ ਤੇ ਬੜੀ ਖੁਸ਼ ਲੱਗਦੀ ਐ, ਜਦੋਂ ਹੱਸਦੀ ਐ ਫੁੱਲ ਕਿਰਦੇ ਨੇ।
ਵੇ ਫੁੱਲ ਵੀ ਕਿਰਦੇ ਨੇ, ਅਸਮਾਨ ਤੋਂ ਤਾਰੇ ਵੀ ਥੱਲੇ ਡਿੱਗਦੇ ਨੇ।
ਓਏ ਤੈਨੂੰ ਤੇ ਲੱਗਦਾ ਰੱਬ ਨੇ ਵਿਹਲੇ ਬੈਠ ਕੇ ਬਣਾਇਆ ਏ।
ਬਣਾਇਆ ਫਿਰ ਇਹ 'ਚ ਕੀ ਸ਼ੱਕ ਆ ਕੋਈ?
ਨਾਲੇ ਇਹ ਵੀ ਲੱਗਦਾ ਏ ਕਿ ਉਹਦੇ ਛੁੱਟੀ ਵੀ ਸੀ।
ਹਾਂ ਵੇ ਛੁੱਟੀ ਜਿੱਦੇ ਰੱਬ ਨੇ ਮੈਨੂੰ ਬਣਾਇਆ ਆ, ਜੂਨ ਦੀਆਂ ਛੁੱਟੀਆਂ 'ਚ ਬਣਾਇਆ ਸੀ, ਪੂਰੇ ਇਕੱਤੀ ਦਿਨਾਂ ਦੀਆਂ ਛੁੱਟੀਆਂ 'ਚ। ਜੂਨ ਤਾਂ ਸੱਚ ਤੀਹ ਦੀ ਹੁੰਦੀ ਆ।
ਓਏ ਸਦਕੇ ਜਾਵਾਂ, ਓਏ ਸਦਕੇ ਜਾਵਾਂ ਬਣਾਉਣ ਵਾਲੇ ਦੇ।
ਹਾਂ ਹਾਂ, ਉਦੋਂ ਵੱਧ ਦਾ ਲੱਗਿਆ।
ਭਾਜੀ ਦੇਖੋ ਹਨਾ ਵੀ ਤੁਹਾਨੂੰ ਕਿਸੇ ਪਾਸੋਂ ਵੀ ਇਹ ਮੁੰਡਾ ਲੱਗ ਰਿਹਾ ਹਨਾ, ਵੀ ਤੁਹਾਨੂੰ ਕੋਈ ਐਦਾਂ ਦੀ ਫੀਲਿੰਗ ਲੱਗਦੀ ਹੈ ਭਾਜੀ ਵੀ ਐਦਾਂ ਵੀ ਕੋਈ ਮੁੰਡਾ ਹੁੰਦਾ ਹਨਾ ਆਪਣਾ?
ਹਾਂ
ਭਾਜੀ ਇੱਧਰ ਸਾਡੇ ਬਹੁਤ ਤਕੜੇ ਆਰਟਿਸਟਾਂ ਨੂੰ ਤੁਹਾਨੂੰ ਮਿਲਾ ਰਹੇ ਆ। ਇਹ ਆਪਣੇ ਭਾਜੀ ਸਵੀਟੀ ਆ,
ਨਹੀਂ ਨਹੀਂ, ਦੇਖੋ ਬਈ, ਇੱਕ ਮਿੰਟ ਇੱਕ ਮਿੰਟ ਵੀਰੇ, ਇੱਕ ਮਿੰਟ, ਮੈਂ ਕੁਝ ਬੋਲਣਾ ਚਾਹੂੰਗਾ।
ਆ ਸਵੀਟੀ ਦੇਖੋ।
ਕਿਹੜੇ ਕਰਾ ਕਿਹੜੇ ਕਰਾ ਲਿਆ ਮੈਂ ਸਿਵਰ
ਨਾ ਨਾ, ਦੇਖੋ ਬਈ, ਵੀ ਹੈਗਾ ਵੀ ਆਰਟਿਸਟਾਂ ਵੀ ਜਦੋਂ ਮੈਂ ਇੱਕ ਲੇਡੀ ਦੇ ਕਰੈਕਟਰ 'ਚ ਆ ਜਾਂਦਾ
ਆਰਟਿਸਟ ਬਹੁਤ ਤਕੜੇ ਆ ਜੀ ਇਹ। ਉਦੋਂ ਇਹਨਾਂ ਦਾ ਕੋਈ ਪਛਾ- ਪਹਿਚਾਨ ਨਹੀਂ ਕਰ ਸਕਦਾ।
ਵੀ ਪਹਿਚਾਣ ਨਹੀਂ ਕਰਦਾ, ਮੈਂ ਆਪਦੇ ਹਾਵ ਭਾਵ, ਆਪਦੀ ਐਕਟੀਵਿਟੀ ਜਿਹੜੀ ਸਾਰੀ ਵੀ ਇੱਕ ਛਿੰਦਰ ਨਾਂ ਦੀ ਜਿਹੜੀ ਚੁੜੇਲ ਆ ਉਹਨੂੰ ਆਪਦੇ ਵਿੱਚ ਲੈ ਆਉਣਾ ਮੈਂ, ਵੀ ਫਿਰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਵੀ ਮੈਂ ਮੁੰਡਾ ਜਾਂ ਮੈਂ ਛਿੰਦਰ ਆ। ਸਾਰੇ ਮੈਨੂੰ ਛਿੰਦਰ ਹੀ ਕਹਿੰਦੇ ਨੇ ਪਿਆਰ ਨਾਲ। ਹੂੰ ਦੇਖੋ ਜੀ, ਹਾਂ ਵੀ ਮੈਂ ਤਾਂ ਮੇਰੇ ਪਿਓ ਨੂੰ ਐਂ ਕਹੂੰਗੀ ਵੀ ਹੇ ਮੇਰਾ ਬਾਵਲਾ, ਮੇਰਾ ਧਰਮੀ ਬਾਵਲ, ਵੀ ਜੇ ਮੇਰੇ ਵਾਸਤੇ ਬੰਦਾ ਲੱਭਣਾ ਵਿਆਹ ਵਾਸਤੇ ਇਹੋ ਜਿਹਾ ਹੋਵੇ ਜਮਾਂ ਹੀ ਇਹਦੀ ਕਾਪੀ ਹੋਵੇ, ਨਹੀਂ ਫਿਰ ਇਸੇ ਨਾਲ ਹੀ ਗੱਲ ਤੋਰ ਲਓ।
ਬਹੁਤ ਤਕ।
ਯਾਹੋ
ਹਾਂ ਹੈਗੀ ਤਾਂ ਮੈਂ ਪੰਜਾਬ ਦੀ ਆਂ ਕਿ ਸਿੰਦਰ, ਪਰ ਹਰਿਆਣੇ 'ਚ ਵਿਆਹ ਕਰਾਉਂਗੀ। ਹਰਿਆਣੇ 'ਚ ਕਿੰਨੇ ਕੁ ਫੈਨ ਨੇ ਮੇਰੇ ਭਾਈ, ਮੈਨੂੰ ਕਮੈਂਟ ਆ ਵੀਡੀਓ 'ਚ ਦੱਸ।
ਤੁਹਾਡੇ ਵਾਲੇ ਤਾਂ ਸਾਨੂੰ ਠੰਡੇ ਪਾਣੀ ਨਹੀਂ ਦਿੰਦੇ, ਤੁਹਾਡੇ ਵਾਲੇ ਪਾਣੀ ਨਹੀਂ ਦਿੰਦੇ ਪਾਣੀ।
ਹਾਂ ਕੋਈ ਗੱਲ ਨਹੀਂ, ਜਦ ਹਰਿਆਣਾ ਪੰਜਾਬ ਵਾਲੇ ਕੁੜੀ ਦੇ ਦੇਣਗੇ ਹਰਿਆਣੇ ਨੂੰ, ਆਹ ਸਿੰਦਰ ਦੇ ਦੇਣਗੇ, ਪਾਣੀ ਵੀ ਮੰਗ ਰਹੀ ਆਜੂ।
ਪਾਣੀ ਤਾਂ ਆਪੇ ਲੈ ਲਾਂਗੇ।
ਬਾਲਟੀਆਂ ਲਿਆਉਂਗਾ ਪਾ ਕਰਨੀਆਂ ਪੰਜਾਬ ਚੋਂ ਭਰ ਕੇ ਤੈਨੂੰ, ਫਿਰ ਔਖੀ ਹੁੰਦੀ ਫਿਰੇਂਗੀ ਹਰਿਆਣੇ ਕਰਾ ਕੇ ਵਿਆਹ ਭਾਈ।
ਹੈਂ ਹਾਂ ਕੋਈ ਗੱਲ ਨਹੀਂ, ਪਾਣੀ ਵੀ ਆਜੂ ਭਾਈ, ਕੋਈ ਗੱਲ ਨਹੀਂ।
ਹੋਰ
ਜਿਹਨੇ ਘੀ ਦੇਤੀ, ਜਿਹਨੇ ਸਭ ਕੁਝ ਦੇਤਾ।
ਓਏ ਲਿਆਵਾਂਗੇ ਤਾਇਆ, ਟੈਨਸ਼ਨ ਨਾ ਲੈ।
ਆਵਾਂਗੇ ਚਾਹ ਭਰੀ ਚਲੀ ਤੀਵੀਂ ਦਾ
ਹਾਂ
ਹਾਂ
ਪਾਣੀ ਮੁੜ ਕੇ ਲੱਗਾ ਨਹੀਂ ਕੰਮ ਤੇ।
ਹਾਂ ਹਾਂ ਵੀ ਇਹ ਕੌਣ ਕਿੱਥੋਂ ਇਹਨੂੰ ਲਾਈ ਫਿਰਦਾ ਮਾਂਗਰ ਮਰਨੇ ਨੂੰ।
ਚੰਗਾ
ਓਏ ਆਪਣਾ ਤਾਇਆ ਹੈ ਗਮੰਡੋਂ।
ਵੂ, ਹਾਏ ਮੈਂ ਮਰ ਜਾ, ਮੱਥਾ ਟੇਕਦੀ ਆ ਤਾਇਆ ਜੀ।
ਆ ਜਿਉਂਦੀ ਵਸਦੀ ਦਾ, ਜਿਉਂਦੀ ਵਸਦੀ ਦਾ। ਹੋਰ
ਦੇਖੀ ਮੈਨੂੰ ਤਾਏ ਦੇ ਹੱਥਾਂ 'ਚ ਨਾ ਬੈਡ ਟੱਚ ਜੀ ਫੀਲ ਹੋਈ ਸੀਗੀ।
ਅੱਛਾ
ਹਾਂ ਜਿਵੇਂ ਸਕੂਲ 'ਚ ਨੀ ਜਵਾਕਾਂ ਨੂੰ ਸਿਖਾਉਂਦੇ ਹੁੰਦੇ ਗੁੱਡ ਟੱਚ ਤੇ ਬੈਡ ਟੱਚ।
ਕਾਹਨੂੰ ਕਾਹਨੂੰ
ਓਏ ਇਹਦੇ ਕੰਮ ਨਾਲ ਹੱਥ ਹੀ ਇੰਨੇ ਸਖਤ ਹੋ ਗਏ ਐ,
ਹਾਂ ਸਖਤ ਸੁਖਤ ਕੋਈ ਨਹੀਂ, ਮਰਨਾ ਠਰਕੀ ਲੱਗਦਾ
ਅੱਛਾ,
ਕਾਨੂੰ ਆ ਠਰਕੀ?
ਆ।
ਤੈਨੂੰ ਵਹਿਮ ਹੋ ਗਿਆ, ਤੈਨੂੰ ਆਏਂ ਤਾਂ ਲੱਗਦਾ ਠਰਕੀ ਹੱਥ ਥੌੜੇ ਗਿਆ ਕੰਮ ਬੜਾ ਪੁਰਾਣਾ ਬਜ਼ੁਰਗ ਕੰਮ ਬਾਹਲਾ ਕਰਿਆ ਤਾਂ ਲੱਗਦਾ
ਕਿਉਂ ਤਾਇਆ?
ਮਰਨੇ ਦੇ ਮੈਂ ਤਾਂ ਆਪਦੀ ਜੀਭ ਨੂੰ ਦਰੰਗ ਹੋਇਆ ਹੋਇਆ ਨੂੰ ਫੀਮ ਫੂਮ
ਤੈਨੂੰ।
ਓਏ ਬਸ,
ਖਵਾ ਦਿਆ ਕਰ।
ਫੀਮ ਬਥੇਰੀ ਖਾਧੀ ਆ ਖਾਧਾ।
ਓਏ ਤੇ ਬਾਪੂ ਪਹਿਲੇ ਹੀ ਬਹੁਤ ਖਾਂਦਾ ਹੈ, ਇਸ ਕਰਕੇ ਤੇ ਪੜਕ ਪੜਕ ਬੋਲਦਾ ਹੈ।
ਹਾਏ ਹਾਏ, ਪੜਕ ਪੜਕ
ਹੋਰ
ਹਾਂ, ਕਿਸੇ ਨੂੰ ਸੱਥ 'ਚ ਗੱਲ ਨਹੀਂ ਕਰਨ ਦਿੰਦਾ।
ਲਓ ਬਈ ਮੁੰਡੋ, ਆਪਣੇ ਯਾਰ ਮਿੱਤਰ ਦਾ ਹੈਗਾ ਚੈਨਲ।
ਆ ਦੱਸਦੀ ਐ ਨੂੰ ਫਿਰ ਕਿ ਗੱਲ ਛਿੰਦਰ ਵੀ ਨਹੀਂ ਕਰਨ ਦਿੰਦੀ। ਮੈਂ ਤਾਂ ਇੱਥੋਂ ਇੱਥੋਂ ਡੇਗ ਤੇ ਐਂ ਬੋਚ ਲੈਨੀ ਆ ਵੀਰ।
ਬਹੁਤ ਲੈਂਦੇ ਭਾਈ, ਬਹੁਤ ਲੈਂਦੇ, ਪੂਰੇ ਤਗੜੇ ਕਲਾਕਾਰ ਆਏ ਹੋਏ ਆ ਸਾਡੇ ਕੋਲੇ।
ਅੱਛਾ, ਮੁਕਾਬਲਾ। ਉਹ ਤਾਏ ਨਾਲ ਮੁਕਾਬਲਾ ਕਰਦੇ ਸੋਹਣੇ ਨੀ ਲੱਗਦੇ।
ਪਿੰਡ ਸਾਡਾ ਰੋਹਣਾ ਬਈ, ਸਾਡੇ ਪੂਰੇ ਟੌਪ ਦੇ ਬੰਦੇ ਆ ਜਿਹੜੇ ਆਪਣੇ ਕੋਲੇ ਅੱਜ ਪਹੁੰਚੇ ਹੋਏ ਆ, ਠੀਕ ਆ।
ਹਾਂ
ਸਾਡਾ ਵੱਧ ਤੋਂ ਵੱਧ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, Mewa Dhillon Rohan funny video. ਚੱਕ ਲਓ ਫੱਟੇ, ਦੱਬ ਲਓ ਕਰਾਕੀ, ਚੰਗਾ ਖਿੱਚ ਕੇ ਰੱਖੋ ਕੰਮ ਨੂੰ ਚੰਗਾ। ਕੇ ਕਹੋ ਯਾਰ, ਮਾੜਾ ਮੋਟਾ ਤੁਸੀਂ ਵੀ ਸਪੋਰਟ
ਹਾਂ,
ਹਾਂ ਹਾਂ ਹਾਂ, ਅਸੀਂ ਤੇ
ਰੱਖਿਆ ਕਰੋ ਬਣਾ ਕੇ।
ਗੱਲ ਸੁਣ, ਹਾਂ ਗੱਲ ਸੁਣ ਤਾਇਆ ਮੇਰੀ,
ਕਹਿੰਦੇ ਐ।
ਹੋ ਹੋ ਹੋ
ਤੂੰ ਹੈਗਾ ਵੱਡੇ ਥਾਂ, ਹੁਣ ਮੈਂ ਤੇਰੇ ਤੋਂ ਫਿਰ ਘੁੰਡ ਕੱਢ ਕੇ ਰੱਖਿਆ ਕਰਾਂ ਫੇ ਆਈ ਫਿਰ।
ਨਾ, ਹੁਣ ਤਾਂ ਜ਼ਮਾਨਾ ਬਦਲ ਗਿਆ ਭਾਈ, ਭਾਵੇਂ ਤੂੰ ਵੀ ਨਾ ਜਾ ਕੇ ਕੋਈ ਚੱਲ ਜੂ ਕੰਮ ਨੂੰ। ਹੋਰ ਹੁਣ ਤਾਂ ਜ਼ਮਾਨਾ ਬਦਲ ਗਿਆ।
ਮੈਂ ਪਹਿਲਾਂ ਹੀ ਕਹਿੰਦੀ ਤਾਇਆ ਤੇਰਾ ਠਰਕੀ ਆ ਮਰਨਾ।
ਹੋਰ ਠਲਕੀ ਨਾ
ਹਾਂ
ਉਹ ਨਹੀਂ ਥਰਕੀ,
ਚੰਗਾ ਭਾਈ
ਹਾਂ
ਤੈਨੂੰ ਐਵੇਂ ਲੱਗਦਾ ਸ਼ਿੰਦਰੇ, ਇਹ ਤੇ ਬੜਾ ਸੁਭਾਅ ਦਾ ਚੰਗਾ ਹੈ।
ਹਾਂ, ਚੰਗਾ ਮੈਨੂੰ ਪਤਾ ਮਾਰਨੇ ਦੀ ਨਿਗਾਹ ਤਾਂ ਇੱਥੋਂ ਹੀ ਨਹੀਂ ਆਉਂਦੀ ਪਰ।
ਓ ਨਹੀਂ ਨਹੀਂ ਨਹੀਂ,
ਕਾਹਨੂੰ।
ਹਾਂ
ਉਹ ਤੂੰ ਚੁੰਨੀ ਲੈ ਲਿਆ ਕਰ।
ਹਾਂ, ਜੇ ਉਹ ਕਹਿੰਦਾ ਜ਼ਮਾਨਾ ਪਹਿਲਾਂ ਰਿਹਾ, ਹੁਣ ਫਿਰ ਮੈਂ ਕਿੱਥੇ ਚੁੰਨਾ ਲੈ ਲਾਂ।
ਓਏ ਕੁਛ ਨਹੀਂ ਹੁੰਦਾ।
ਹਾਂ
ਆਹਰ ਹਾਲ ਚਾਲ ਠੀਕ ਹੈ ਯਾਰ।
ਨਾ ਵੀ ਇਹਨੂੰ ਤੀਆਂ ਲਵਾਏ ਚੰਗਾ ਐਤਕੀ ਪਿੰਡ 'ਚ।
ਓ ਜ਼ਰੂਰ ਜ਼ਰੂਰ ਬਾਬਿਓ, ਜ਼ਰੂਰ ਲਵਾਵਾਂਗੇ।
ਹੋਰ ਸਾਡੇ ਤਾਂ ਨਪੁੱਤੀਆਂ ਪਿੰਡ 'ਚ ਤੀਆਂ ਨਹੀਂ ਲੱਗਦੀਆਂ। ਮੈਂ ਤਾਂ ਨੱਚਣ ਟੱਪਣ ਨੂੰ ਆਏ ਪੂਰੀ ਮਸ਼ਹੂਰ ਆਂਗੀ।
ਅੱਛਾ
ਤੇਰਾਂ ਤੀਆਂ ਲੱਗੀਆਂ ਸੀਗੀਆਂ। ਜਦੋਂ ਪਤਾ ਲੱਗ ਗਿਆ ਸਾਰੇ ਪਿੰਡ ਦੇ ਮੁੰਡਿਆਂ ਖੁੰਡਿਆਂ ਨੂੰ ਲਾਵੇ ਲਾਉਣ ਦੇ ਪੰਜਾਹ ਪਿੰਡ ਦੇ ਬੰਦੇ ਇਕੱਠੇ ਹੋ ਕੇ ਆ ਗਏ।
ਅੱਛਾ
ਉੱਥੇ ਪੈ ਗਿਆ ਰੌਲਾ, ਕਿਸੇ ਆਮਲੀ ਨੇ ਭਾਈ ਮੇਰ ਤਾਂ ਐ ਮਾਰੀ ਡਿੱਕਰੀ, ਰੌਲਾ ਪੈ ਗਿਆ, ਲਟਾ ਪੀਂਗ ਜੁੰਡ ਮਜੁੰਡੀ ਉੱਥੇ।
ਅੱਛਾ,
ਉਦੋਂ ਬਾਅਦ ਭਾਈ ਸਾਡੇ ਪਿੰਡ ਤੀਆਂ ਨਹੀਂ ਲੱਗੀਆਂ।
ਤੇ ਫਿਰ ਕਿਤੇ ਆਪਣੇ ਨਾ ਝੁੰਡ ਮਝੁੰਡੀ ਹੋ ਜਾਣਾ।
ਵੇ ਤੇਰਾ ਚਾਰ ਪਾਉਣਾ ਫਿਰ ਜੋਗਰਾਜ, ਤੂੰ ਕਾਹਦੇ ਵਾਸਤੇ ਆਂਗਾ? ਨਾਲੇ ਮੇਵੇ ਨੂੰ ਖੜਾ ਡਾਂਗਾਂ ਲੈ ਕੇ, ਬਗਾਨੇ ਪਿੰਡ ਦਾ ਬੰਦਾ ਨਹੀਂ ਵੜਨਾ ਚਾਹੀਦਾ।
ਅੱਛਾ, ਠੀਕ ਹੈ, ਲੈ ਫਿਰ ਆਪਾਂ ਐਤਕੀ ਤੀਆਂ ਲਵਾਵਾਂਗੇ।
ਆ ਫਿਰ ਠੀਕ ਆ, ਤੀਆਂ ਛਿੰਦਰ ਦੀਆਂ।
ਠੀਕ ਹੈ ਠੀਕ ਹੈ, ਹਾਂ
ਆ ਇੱਕ ਮਿੰਟ ਖੜ ਜਾ, ਕੀ ਮੇਰੇ ਬੋਲੀ ਆਉਂਦੀ ਸਾਰੇ ਢੋਲਿਆ ਮੁੰਡਾ ਰੋਹੀ ਦੀ ਕਿੱਕਰ ਤੋਂ ਕਾਲਾ। ਨਾਲੇ ਗੱਲ ਸੁਣ ਭਾਈ, ਸਾਡੇ ਪੰਜਾਬ 'ਚ ਨਾ ਕਾਲੇ ਪੀਲਿਆਂ ਜਿਹੀ ਉਹ ਨਹੀਂ ਹੈਗੀ।
ਹਾਂ, ਕੀ?
ਆਹੋ ਬੈਲੂ ਜੀ ਬੈਲੀ ਘੱਟ ਹੈਗੀ। ਚੰਗਾ ਆਪਦਾ ਜਦੋਂ ਆਏਗਾ ਤਾਂ ਭਾਈ ਫੇਅਰ ਲਵਲੀ ਲਾ ਕੇ ਆਈ ਚੰਗਾ, ਜਾਂ ਗਿੱਧੀ ਮਲਾਈ ਮਲੂਈ ਲਾ ਕੇ ਆਈ ਚੰਗਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ, ਉਹ ਤੇ ਕਰ ਲਾਂਗੇ ਬੰਦੋਬਸਤ ਸਾਰਾ।
ਹਾਂ ਬੰਦੋਬਸਤ ਫੇਰ ਮੇਰਾ ਮੇਰਾ ਪਿਓ ਤੈਨੂੰ ਮੇਰੀ ਬਾਂਹ ਫੜਾਊਗਾ।
ਅੱਛਾ,
ਵੈਸੇ ਮੈਂ ਤਾਂ ਕਾਲੇ ਰੰਗ ਦਾ ਫੈਨ ਆਂਗੀ।
ਠੀਕ ਹੈ ਠੀਕ ਹੈ, ਕੋਈ ਨਹੀਂ।
ਹਾਂ ਚੰਗਾ ਫਿਰ ਹੁਣ।
ਚੰਗ। ਮੇਰੇ ਸਾਬਲੇ ਜੇ ਰੰਗ ਤੇ ਨਾ ਜਾਵੀਂ, ਨੀ ਮਾਂ ਮੈਨੂੰ ਚੰਨ ਆਖਦੀ।
ਆਏ ਹਾਏ,
ਮੇਰੇ ਸਾਬਲੇ ਜੇ ਰੰਗ ਤੇ ਨਾ ਜਾਵੀਂ, ਨੀ ਮਾਂ ਮੈਨੂੰ ਚੰਨ ਆਖਦੀ।
ਨੀ ਮਾਂ ਮੈਨੂੰ ਗੰਦ ਆਖਦੀ।
ਐ ਨਹੀਂ ਉੱਠਦਾ ਐਵੇਂ ਤੂੰ।
ਹੂੰ ਚੰਗਾ, ਤੇਰੀ ਮਾਂ ਤਾਂ ਤੈਨੂੰ ਬਥੇਰਾ ਚੰਦ ਕਹਿੰਦੀ ਆ। ਮੇਰੀਆਂ ਸਹੇਲੀਆਂ ਪਤਾ ਕੀ ਕਹਿੰਦੀਆਂ ਨੇ?
ਹਾਂ,
ਮੇਰੀਆਂ ਸਹੇਲੀਆਂ ਮੈਨੂੰ ਟੁੱਚਰਾਂ ਮਾਰਦੀਆਂ ਨੇ, ਕਹਿ ਦਿੰਦੀਆਂ ਨੇ ਸਵੀਟੀ ਵਰਗੀਆਂ ਕਿ ਤੇਰਾ ਕਾਲੇ ਰੰਗ ਦਾ ਯਾਰ।
ਅੱਛਾ
ਹੈਂ ਹਾਂ ਤਾਂ ਹੀ ਗਾਣੇ ਭਾਈ ਜਦੋਂ ਹਾਂ ਕਿਤੇ ਮਾੜਾ ਮੋਟਾ ਫੇਸ ਗੱਲ ਫੋਸ ਗੱਲ ਕਰਾ
ਅੱਛਾ,
ਅੱਜ ਕੱਲ
ਕੇ।
ਕੋਈ
ਤਾਂ ਸ਼ਿੰਦਰੇ
ਹਾਂ
ਨੀ, ਕੋਈ ਨੀ।
ਮੈਚਿੰਗ ਦਾ ਰਿਵਾਜ ਆ, ਮੈਚਿੰਗ ਜ਼ਰੂਰੀ ਆ।
ਹਾਂ, ਨਹੀਂ ਮੈਂ ਕਿਹੜਾ ਫੁੱਟ ਵਰਗੀ ਆ।
ਤਾਂ ਹੀ ਕਹਿੰਨੀ ਮੈਚਿੰਗ ਕਰਨੀ।
ਆ ਭਾਈਆਂ ਪੁੱਟ ਘੋੜਿਆਂ ਦੀ ਰਨ ਗੋਸਤੀ।
ਕਰਤੀ।